मेरा भतीजा नरेंद्र सिंह जो इतो जा रहे हिमकोट साहब जा रहे ही रस्ते च लवली तो पंचर हुई है पैंचर ला के तो बहन लगे के ਤੇ ਮਦਰੋਂ ਗੱਡੀ ਆਈ ਐ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਕੇ ਖਿੱਚ ਕੇ ਕੁਚਲ ਦੇ ਤੇ ਇਹਨਾਂ ਦੀ ਜਾ ਕੇ ਮੁੱਕ ਤੇ ਕਿੰਨੇ ਜਣੇ ਦੀ ਦੋ ਜਣਿਆਂ ਦੀ ਮੁੱਕ ਦੇ ਡੈਟ ਰੈਡ ਹੋ ਗਈ ਦੂਸਰਾ ਕਿੱਥੇ ਦੂਸਰਾ ਅਮਸਰ ਦਾ ਕਿੰਨੇ ਜਣੇ ਗਏ ਸੀ 3 6 ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅਮਸਰੋਂ 8 ਜਣੇ ਗਏ ਦੋ ਗੱਡੀਆਂ ਦੋ ਗੱਡੀਆਂ ਉਹ ਤੇ ਭੇਗੇ ਤੇ ਰੀਟਾ ਗੱਡੀ ਸੀ ਐ ਹਰਪੁਰ ਦੇ ਹੀ ਤੇ ਸ਼ਰਾਬ ਬਹੁਤ ਜਿਆਦਾ ਨਾਲ ਦੋਨਾਂ ਨੇ ਪੀਤੀ ਉਹਨਾਂ ਕੋ ਖਲੋਤਾ ਨਹੀਂ ਜਾਂਦਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਪੰਜ-ਛਤ ਨਿਕਲੀਆਂ ਨਾਲ ਤੇ ਬਹੁਤ ਜਿਆਦਾ ਸ਼ਰਾਬ ਪੀਤੀ ਹੋਈ ਹੈ ਨਾਲ ਉਹਨਾਂ ਨੂੰ ਪੁਲਿਸ ਨੇ ਫੜ ਲਿਆ ਕਬਜ਼ੇ ਚ ਲੈ ਲਿਆ ਤਾਂ ਅੰਗਰੇਜ਼ ਕਿੱਥੋਂ ਟੋਟਲੀ ਆਠੀਆਂ ਨੇ ਮਿੱਥੋਂ ਗਏ ਸੀ ਐਮ ਗੁਰ ਸਾਹਿਬ ਨੂੰ ਗਏ ਸੀ ਛੇ ਫਦੇਗੜ ਚੋਰੀਆਂ ਤੇ ਦੋ ਅੰਮ੍ਰਿਤਸਰ ਤੋਂ ਤੇ ਦੋ ਗੱਡੀਆਂ ਦੇ ਵਿੱਚ ਗਏ ਤੇ ਜਾਦੇ ਜਲੰਧਰ ਲਾਗੇ ਲੌੜੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਉਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ ਤੇ ਜਦੋਂ ਗੱਡੀ 'ਚ ਬਹਿਣ ਲੱਗੇ ਮੋਰੋ ਦੋ ਗੱਡੀ ਆਈ ਇਹਨਾਂ ਨੂੰ ਡਾਕ ਲੈ ਗਈ ਦੋ ਜਾਨਿਆਂ ਨੂੰ ਤੇ ਦੋਨੋਂ ਮੌਕੇ ਤੇ ਡੈਥ ਹੋਣੇ ਦੋਨਾਂ ਦੀ ਹੋ ਗਈ। ਫਿਰ ਇੱਕ ਫਰੇਗਰ ਚੋਰੀਆਂ ਤੋਂ ਆਈ ਨਨਿੰਦਰ ਸਿੰਘ ਤੇ ਇੱਕ ਅਮਨੀਸ਼ਰ ਤੋਂ ਜਿੰਨਾਂ ਦੀ ਗੱਡੀ ਇਹ ਇੱਕ ਵਾੜਾ ਇਹ ਹਾਂਜੀ ਇੱਕ ਵਾੜਾ ਸੀ ਦੂਸਰੇ ਜਿਹੜੇ ਅਮਨੀਸ਼ਰ ਵਾਲੇ ਉਹਨਾਂ ਦੇ ਵਿਆਹ ਹੀ ਹਾਂਜੀ ਦੋ ਦੋ ਬੱਚੇ ਇਹਨਾਂ ਦੇ <laughs> मेरा भतीजा नरेंद्र सिंह जो इतो जा रहे हिमकोट साहब जा रहे ही रस्ते च लवली तो पंचर हुई है पैंचर ला के तो बहन लगे के ਤੇ ਮਦਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਕੇ ਖਿੱਚ ਕੇ ਕੁਚਲ ਦੇ ਤੇ ਇਹਨਾਂ ਦੀ ਜਾ ਕੇ ਮੁੱਕ ਤੇ ਕਿੰਨੇ ਜਣੇ ਦੀ ਦੋ ਜਣਿਆਂ ਦੀ ਮੁੱਕੇ ਤੇ ਡੈੱਡ ਹੋ ਗਈ ਦੂਸਰਾ ਕਿੱਥੇ ਦੂਸਰਾ ਅਮਸਰ ਦਾ ਹੈ ਕਿੰਨੇ ਜਣੇ ਗਏ ਸੀ 3 6 ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅਮਸਰੋਂ 8 ਜਣੇ ਗਏ ਦੋ ਗੱਡੀਆਂ ਦੋ ਗੱਡੀਆਂ ਉਹ ਤੇ ਭੇਗੇ ਤੇ ਰੀਟਾ ਗੱਡੀ ਸੀ ਐ ਹਰਪੁਰ ਦੇ ਹੀ ਤੇ ਸ਼ਰਾਬ ਬਹੁਤ ਜਿਆਦਾ ਨਾਲ ਉਹਨਾਂ ਨੇ ਪੀਤੀ ਉਹਨਾਂ ਕੋ ਖਲੋਤਾ ਨਹੀਂ ਜਾਂਦਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚਾਂ ਸ਼ਰਾਬ ਦੀਆਂ ਬੋਤਲਾਂ ਵੀ ਪੰਜ-ਛਤ ਨਿਕਲੀਆਂ ਨਾਲ ਤੇ ਬਹੁਤ ਜਿਆਦਾ ਸ਼ਰਾਬ ਪੀਤੀ ਹੋਈ ਹੈ ਨਾ ਉਹਨਾਂ ਨੂੰ ਪੁਲਿਸ ਨੇ ਫੜ ਲਿਆ ਕਬਜ਼ੇ ਚ ਲੈ ਲਿਆ ਤਾਂ ਅੰਗਲੇ ਕਿ ਟੋਟਲੀ ਆਠੀਆਂ ਨੇ ਆ ਮਿੱਥੋਂ ਗਏ ਸੀ ਹਮਗੁਰ ਸਾਹਿਬ ਨੂੰ ਗਏ ਸੀ ਛੇ ਫਦੇਗੜ ਚੋਰੀਆਂ ਤੇ ਦੋ ਅੰਮ੍ਰਿਤਸਰ ਤੋਂ ਤੇ ਦੋ ਗੱਡੀਆਂ ਦੇ ਵਿੱਚ ਗਏ ਤੇ ਜਾਦੇ ਜਲੰਧਰ ਲਾਗੇ ਲੌਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਨਾਲੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ

Instagram X aur WhatsApp channel par